Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਦੱਸ ਦਈਏ ਕਿ ਅਸੀਂ ਅੱਜ ਆਏ ਹਾਂ ਨਵਾਂਸ਼ਹਿਰ ਦੇ ਐਸਐਸਪੀ ਦਫ਼ਤਰ, ਜਿੱਥੇ ਸੀਆਈਏ ਸਟਾਫ ਨਵਾਂਸ਼ਹਿਰ ਵੱਲੋਂ ਜਿਹੜੇ ਨਸ਼ੇ ਦੇ ਤਸਕਰਾਂ ਨੂੰ ਨੱਥ ਪਾਉਣ ਦੇ ਨਾਲ ਨਾਲ ਗੈਂਗਸਟਰਵਾਦ ਨੂੰ ਨੱਥ ਪਾਉਣ ਦੇ ਵਿੱਚ ਵੀ ਅਹਿਮ ਭੂਮਿਕਾ ਰਹੀ ਹੈ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਸੀਆਈਏ ਸਟਾਫ ਨਵਾਂਸ਼ਹਿਰ ਦੇ ਕੋਲ ਕੋਈ ਅਜਿਹੀ ਅ, ਗਿੱਦੜ ਸਿੰਗੀ ਹੈ ਜਿਹਦੇ ਨਾਲ ਉਹ ਦੋਸ਼ੀਆਂ ਨੂੰ ਫੜਨ ਦੇ ਵਿੱਚ ਜ਼ਿਆਦਾ ਕਾਮਯਾਬ ਹੁੰਦੇ ਨੇ। ਇਹ ਗਿੱਦੜ ਸਿੰਗੀ ਦੀ ਨਹੀਂ, ਜਦ ਕਿ ਸੋਰਸਾਂ ਦੀ ਗੱਲ ਹੈ। ਉਹਨਾਂ ਦੇ ਕੋਲ, ਮੁਲਾਜ਼ਮਾਂ ਦੇ ਕੋਲ ਇਮਾਨਦਾਰੀ ਆ, ਸੋਰਸ ਆ, ਉਹ ਇਸ ਦੇ ਆਧਾਰ ਤੇ ਉਹ ਦੋਸ਼ੀਆਂ ਨੂੰ ਫੜਨ ਦੇ ਵਿੱਚ ਜਿਹੜੇ ਉਹ ਕਾਮਯਾਬ ਹੁੰਦੇ ਆ। ਅੱਜ ਵੀ ਉਹਨਾਂ ਵੱਲੋਂ ਇੱਕ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਨਸ਼ਾ ਤਸਕਰ ਆ, ਜਿਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਸੀ ਔਰ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਬੰਦ ਸੀ, ਉਹਦੇ ਉੱਥੋਂ ਲੁਧਿਆਣਾ ਜੇਲ੍ਹ ਦੇ ਵਿੱਚ ਬੰਦ ਹੁੰਦਿਆਂ ਇੱਕ ਹਿਮਾਚਲ ਦੇ ਬਾਥੂ ਤੋਂ ਜਿਹੜਾ ਇੱਕ ਵਿਅਕਤੀ ਆ ਉਹ ਦਾਖਲ ਸੀ, ਜਿਨ੍ਹਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋ ਗਈ, ਦੋਨੇ ਇਕੱਠੇ ਹੋ ਗਏ, ਜਿਹਦੇ ਤੇ ਆਧਾਰ ਤੇ ਉਹਨਾਂ ਦੀ ਮੁਲਾਕਾਤ ਦੇ ਆਧਾਰ ਤੇ ਇਹਨੂੰ ਮੱਧ ਪ੍ਰਦੇਸ਼ ਦੇ ਵਿੱਚ ਭੇਜਿਆ ਗਿਆ, ਜਿੱਥੋਂ ਹਥਿਆਰਾਂ ਦਾ ਇੱਕ ਜ਼ਖੀਰਾ ਕਹਿ ਸਕਦੇ ਆ ਉਹ ਲਿਆਂਦਾ ਜਾ ਰਿਹਾ ਸੀ ਪੰਜਾਬ, ਜਿਹਨੂੰ ਪੰਜਾਬ ਤੇ ਹਿਮਾਚਲ ਦੇ ਵਿੱਚ ਸਪਲਾਈ ਕਰਨਾ ਸੀ। ਉਹਨੂੰ ਹਥਿਆਰ ਫੜਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਆਓ ਵੇਖਦੇ ਹਾਂ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਅਖਿਲ ਚੌਧਰੀ ਇਸ ਮਾਮਲੇ ਬਾਰੇ ਕੀ ਜਾਣਕਾਰੀ ਦਿੰਦੇ ਆ।
ਟੀਮ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਸਪੈਸੀਫਿਕ ਤੇ ਕ੍ਰੈਡੀਬਲ ਇਨਪੁਟ ਨੂੰ ਡਿਵੈਲਪ ਕਰਦੇ ਹੋਏ ਆਪਰੇਸ਼ਨਲੀ ਇੱਕ ਇੰਟਰਸਟੇਟ ਗੈਂਗ ਦੇ ਮੈਂਬਰ ਨੂੰ ਇੰਟਰਸੈਪਟ ਕਰਕੇ ਅਰੈਸਟ ਕੀਤਾ ਗਿਆ ਹੈ, ਜਿਸ ਤੇ ਦਸ ਪਿਸਟਲਸ ਰਿਕਵਰ ਕੀਤੇ ਗਏ ਨੇ। ਇਹ ਜੋ ਵੈਪਨਸ ਦੀ ਕਨਸਾਈਨਮੈਂਟ ਪਿੱਛੇ ਤੋਂ ਇਹ ਐਮਪੀ ਤੋਂ ਲੈ ਕੇ ਆਇਆ ਹੈਗਾ। ਤੋ ਇਹ ਟੀਮ ਐਸਬੀਐਸ ਨਗਰ ਪੁਲਿਸ ਵੱਲੋਂ ਕਾਫੀ ਆਪਰੇਸ਼ਨਲੀ ਚੰਗਾ ਕੰਮ ਹੋਇਆ ਹੈਗਾ। ਇਹ ਡਾਇਰੈਕਟਲੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਤੇ ਇਸ ਕੇਸ 'ਚ ਹਾਲੇ ਤੱਕ ਜੋ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਹੈ ਕਿ ਜੋ ਇਹਦਾ ਇੱਕ ਐਸੋਸੀਏਟ ਹੈਗਾ ਮੰਨੀ ਨਾਮ ਦਾ ਲੜਕਾ, ਇਹ ਕਾਫੀ ਆਰਮਸ ਐਕਟ ਦੇ ਔਰ ਬਾਕੀ ਵੱਖ-ਵੱਖ ਪਰਚਿਆਂ ਤੇ ਇਨਵੋਲਵਡ ਹੈਗਾ, ਜਿਸ ਤੇ ਹਿਮਾਚਲ ਤੇ ਤੇ ਬਾਕੀ ਜ਼ਿਲ੍ਹਿਆਂ ਦੇ ਪੰਜਾਬ ਤੇ ਵੱਖ-ਵੱਖ ਸੈਕਸ਼ਨਸ ਦੇ ਪਰਚੇ ਹੈਗੇ ਹੈ। ਇਹ ਇਸ ਦੇ ਨਾਲ ਕੰਟੈਕਟ ਲੁਧਿਆਣਾ ਜੇਲ੍ਹ ਤੇ ਆਇਆ ਸੀ, ਉਸ ਦੇ ਬਾਅਦ ਇਸ ਦੀ ਐਸੋਸੀਏਸ਼ਨ ਉਧਰੋਂ ਫਰਦਰ ਹੁੰਦੀ ਰਹੀ। ਤੋ ਫਿਲਹਾਲ ਇਸ ਦੀ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਇਹੀ ਹੈ ਕਿ ਇਹ ਪੇਟੀਐਮ ਦੇ ਥਰੂ ਇਹਨਾਂ ਨੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਾਈ ਤੇ ਫਿਰ ਉਧਰੋਂ ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ। ਤੋ ਇਸ ਦੀ ਸਿਕਿਉਰਿਟੀ ਕਸਟਡੀ ਸਿਕਿਉਰ ਕਰਕੇ ਹੁਣ ਪੁੱਛਗਿੱਛ ਕੰਪਲੀਟ ਹੋਣ ਦੇ ਬਾਅਦ ਨੂੰ ਫਰਦਰ ਮਨੀ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਜਾਊਗਾ ਤੇ ਜੋ ਵੀ ਚੀਜ਼ ਦੇ further linkages, backward forward linkages ਹੈਗੇ ਹੈ ਕਿ ਅੱਗੇ ਕਿੱਧਰ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਕਿੱਥੇ ਸਪਲਾਈ ਕਰਨੇ ਸੀ ਵੈਪਨਸ ਤੇ ਲਾਰਜਰ ਮਤਲਬ ਕੋਈ ਟਾਰਗੇਟਿੰਗ ਦੀ ਕੋਈ ਅਗਰ ਗੱਲ ਹੈਗੀ ਹੈ ਤਾਂ ਉਹ ਤਫਤੀਸ਼ ਤੇ ਗੱਲ ਸਾਹਮਣੇ ਆਊਗੀ। ਬਟ ਇਹ ਕਾਫੀ ਚੰਗਾ ਆਪਰੇਸ਼ਨ ਹੋਇਆ ਹੈਗਾ, ਜਿਸ 'ਚ ਇਤਨੀ ਤਾਦਾਦ 'ਚ ਵੈਪਨ ਦੀ ਰਿਕਵਰੀ ਹੋਣਾ ਕਾਫੀ ਆਪਰੇਸ਼ਨਲੀ ਚੰਗਾ ਕਿਹਾ ਜਾਊਗਾ। ਤੋ I would like to commend my team and officers ਕਿ ਉਹਨਾਂ ਨੇ ਕਾਫੀ ਪ੍ਰੋਐਕਟਿਵਲੀ ਇਸ 'ਚ ਕੰਮ ਕੀਤਾ ਤੇ ਕਾਫੀ ਸੈਂਸਿਟਿਵ ਇਸ 'ਚ ਡਿਵੈਲਪਮੈਂਟ ਹੋਈ ਹੈਗੀ।
ਉਹ ਸੇਲ ਪਰਚੇਜ ਕਿਆ ਕਰਨਾ ਸਪਲਾਈ ਕਰਨੀ ਸੀ ਸਰ?
ਬਲਕਰਨ ਤੋਂ ਹੁਣ ਤੱਕ ਜਿਹੜੀ ਪੁੱਛਗਛ ਹੋਈ ਕਿਛ ਹੋਈ ਆ, ਉਹਦੇ ਚ ਕੀ ਸਾਹਮਣੇ ਆਇਆ? ਕੋਈ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਤਾਂ ਨਹੀਂ ਕੁਛ ਇਹਦੇ ਚ ਜਿਹੜੇ ਹਥਿਆਰ ਸੀਗੇ ਇਹਨਾਂ ਕੋਲ ਆਏ ਆ, ਉਹ ਅੱਗੇ ਤਾਂ ਨਹੀਂ ਕੁਛ ਹੈਗਾ ਇੱਦਾਂ ਦਾ?
ਨਹੀਂ, ਉਹ ਮੈਂ ਕਹਿ ਰਿਹਾ ਨਾ, ਇਹ ਬੇਸਿਕਲੀ ਹਲੇ ਤੋਂ ਇਹੀ ਹੈਗਾ ਕਿ ਜੋ ਇਹ ਵੈਪਨਸ ਲੈ ਕੇ ਆਇਆ ਹੈਗਾ, ਇਲੀਗਲ ਵੈਪਨ ਹਰੀ ਪੰਜਾਬ 'ਚ, ਹਿਮਾਚਲ 'ਚ ਇਹਨਾਂ ਨੇ ਅੱਗੇ ਦੇਣੇ ਸੀਗੇ। ਤਾਂ ਇਹਦਾ ਰੋਲ ਤੋਂ ਇਹ ਸੀਗਾ, ਵੈਪਨ ਕੰਸਾਈਨਮੈਂਟ ਇਹ ਲੈ ਕੇ ਆਇਆ ਤੇ ਇਹਨੇ ਅੱਗੇ ਦੇਣੇ ਸੀਗੇ। ਤੇ ਇਹਨੂੰ ਫਰਦਰ ਨਹੀਂ ਨਾ ਪਤਾ, ਉਹ ਜਬ ਮਨੀ ਅਸੀਂ ਲੈ ਕੇ ਆਵਾਂਗੇ ਉਸ ਤੇ ਗੱਲ ਕਲੀਅਰ ਹੋਊਗੀ ਕਿ ਉਹ ਬਾਕੀ ਕਿਹਨਾਂ ਦੇ ਲਿੰਕ 'ਚ ਸੀਗਾ, ਕਿਹੜੇ ਬੰਦੇ ਉਹਦੇ ਐਸੋਸੀਏਟਸ ਹੈਗੇ ਆ।
ਸਰ।
ਇਸ ਤੇ ਨਾ ਜੋ ਬੰਦਾ ਇਹ ਹੁਣ ਇੰਟਰਸੈਪਟ ਹੋਇਆ, ਇਸ ਤੇ ਪਹਿਲਾਂ ਤਿੰਨ ਪਰਚੇ ਐਨਡੀਪੀਐਸ ਦੇ ਹੈਗੇ, ਬਟ ਜੋ ਮਨੀ ਹੈਗਾ, ਅਰੁਣ ਨਾਮ ਦਾ ਬੰਦਾ, ਉਹ ਉਸ ਤੇ ਦਸ ਪਰਚੇ ਹੈਗੇ ਜੋ ਜ਼ਿਆਦਾਤਰ ਆਰਮਸ ਐਕਟ ਦੇ ਪਰਚੇ। ਇਹ ਆਪਰੇਸ਼ਨਲ ਡਿਟੇਲਸ ਅਸੀਂ ਨਹੀਂ ਤੁਹਾਨੂੰ ਰਿਵੀਲ ਕਰ ਸਕਦੇ। ਇਹ ਕਦੋਂ ਹੈ?
A year back, sir.
ਸਾਲ ਇੱਕ ਵਾਰ ਪਹਿਲਾਂ ਹੈ। ਦੇਖੋ, ਹਲੇ ਤੋਂ ਇਸ ਤੇ ਮੋਬਾਈਲ ਰਿਕਵਰ ਨਹੀਂ ਹੋਇਆ ਇਸ 'ਚ ਜੋ ਬੰਦਾ ਹੈਗਾ, ਬਟ we are investigating ਕਿ ਕਿਵੇਂ ਫਰਦਰ ਉਹ ਕਰਦੇ ਸੀ, ਕਿਸ ਦਾ ਆਪਰੇਟ ਕਰਦੇ ਸੀ।
ਸਰ, ਇਹ ਕਿੰਨ
ਉਹ ਮਨੀ ਮਨੀ ਤੇ ਗੱਲ ਕਲੀਅਰ ਹੋਊਗੀ। ਕਹਿੰਦੇ ਹੈਗੇ ਕਿ there are certain inputs ਕਿ ਜੇਲ੍ਹ ਤੇ ਜੋ ਵੀ ਪਿੱਛੇ ਕੇਸਿਸ ਹੋਏ ਹੈਗੇ ਹੈ, ਤਾਂ ਉਸ 'ਚ ਵੀ ਫਰਦਰ ਇਨਵੈਸਟੀਗੇਸ਼ਨ ਉਨ ਕੇਸਿਸ ਤੇ ਹੋ ਰਹੀ ਹੈਗੀ। ਤੋ that is a separate issue, but we will further investigate ਕਿ ਇਸ 'ਚ ਲਿੰਕੇਜਸ ਹੋਰ ਕੀ ਬਣਦੇ ਹੈਗੇ।
ਸਰ, ਇਹਦੇ ਨਾਲ ਹੀ ਜੁੜਦਾ ਹੋਇਆ ਕੁਐਸਚਨ ਇਹ ਹੈ ਕਿ ਬਲਕਾਰ ਤੇ ਸੈਕੰਡ ਐਫ ਆਈ ਆਰ ਹੋਈ ਹੈ ਗਿਆਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਔਰ ਥਰਡ ਐਫ ਆਈ ਆਰ ਹੋਈ ਹੈ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ।
ਜੀ ਜੀ
That means ਇਹ ਸਿਰਫ ਇਹ ਦੋਨਾਂ ਐਫ ਆਈ ਆਰ ਦੇ ਵਿੱਚ ਸਿਰਫ ਅਠਾਸੀ ਦਿਨ ਦਾ ਫਰਕ ਆ।
ਹੂੰ ਹੂੰ
ਮਤਲਬ ਬੜੀ ਜਲਦੀ ਜ਼ਮਾਨਤ ਵੀ ਮਿਲ ਗਈ ਇਹਨੂੰ, ਬਾਹਰ ਵੀ ਆ ਗਿਆ। ਵੀ ਪ- ਮਤਲਬ ਇੰਨੀ ਕਿ ਪਹਿਲਾ ਜਿਹੜਾ ਪਰਚਾ ਹੈਗਾ ਐਨਡੀਪੀਐਸ ਐਕਟ ਦਾ ਅਹ ਗਿਆਰਾਂ ਅਕਤੂਬਰ ਦਾ।
ਹੂੰ ਹੂੰ ਗਿਆਰਾਂ ਦਸ ਦਾ, ਦੂਸਰਾ ਸੱਤ ਇੱਕ ਦਾ ਹੈਗਾ।
ਜੀ ਜੀ ਜੀ
ਤੋ ਉਹ ਦੇਖੋ ਵੱਖਰੇ ਡਿਸਟ੍ਰਿਕਟ ਹੈ, that is a part of judicial proceeding। ਕਿਸ ਨੂੰ ਬੇਲ ਮਿਲੀ, ਜਲਦੀ ਮਿਲ ਗਈ, ਉਹ ਤਾਂ ਜੁਡੀਸ਼ੀਅਲ ਆਫੀਸਰ ਕੰਸਰਨ ਲੈਣਗੇ।
ਸਰ, ਇਹਨੇ ਜਿਹੜੇ ਦਸ ਪਿਸਟਲ ਲਏ ਆ, ਕਿੰਨੀ ਅਮਾਉਂਟ ਦੇ ਲਏ ਆ ਉਹ?
ਨਹੀਂ, ਦੇਖੋ, ਇਹ ਜੋ ਇਹਨੂੰ
ਇਹਨੇ ਪੇਟੀਐਮ ਕੀਤਾ, ਉਹਨੂੰ ਅਮਾਉਂਟ ਆਈ ਹੈ, ਕਿੰਨੀ ਪੈਸੇ ਉਹਨੇ ਪੇ ਕੀਤੇ ਜੀ ਉਹਨੂੰ?
ਦੇਖੋ, ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਤੋਂ ਲਗਭਗ ਪੰਜ ਹਜ਼ਾਰ ਦੀ ਵੈਰੀਫਾਈ ਹੋਈ ਹੈ ਜੋ ਪੇਟੀਐਮ ਤੇ ਕਿਸੇ ਦਿੱਲੀ ਬੇਸਡ ਐਂਟੀਟੀ ਦੇ ਥਰੂ ਇਹਨੇ ਟ੍ਰਾਂਸਫਰ ਕਰਾਏ ਹੈਗੇ।
ਉਹ ਤਾਂ ਇਹਨੂੰ ਆ ਗਏ ਸਰ, ਇਹਨੇ ਕਿੰਨੇ ਦਿੱਤੇ ਪੈਸੇ ਇਹਨੇ ਆ ਦਸ ਪਿਸਟਲ
ਹਾਂ, ਕਿਨੇ? ਨਹੀਂ, ਉਹ ਤਾਂ ਮਨੀ ਦੀ ਪੁੱਛਗਿੱਛ ਤੇ ਕਲੀਅਰ ਹੋਊਗਾ।
ਲੈ ਕੇ? ਸਰ, ਇਹ ਨਹੀਂ ਆਇਆ ਉੱਥੇ?
ਇਹ ਲੈ ਕੇ ਆਇਆ ਹੈਗਾ ਤਾਂ ਬਟ ਕ੍ਰਾਸ ਕੁਐਸਚਨ ਕਰਕੇ ਹੀ ਗੱਲ ਕਲੀਅਰ ਹੋਊਗੀ।
ਹਾਂਜੀ,
ਇਹਨੇ ਟੋਕਨ ਮਨੀ ਕੋਈ ਦਿੱਤੀ ਨਹੀਂ ਉਹਨੂੰ?
ਸਰ, ਸੌਦਾ ਕਿੰਨੇ ਚ ਹੋਇਆ ਸੀ ਇਹਨਾਂ ਜਿਹੜਾ ਪੇਮੈਂਟ ਪੇਟੀਐਮ ਨੇ ਕੀਤੀ ਹੈ?
ਇਨੀਸ਼ੀਅਲ ਜੋ ਦਿੱਲੀ ਐਂਟੀਟੀ ਨੇ ਕਰਾਇਆ, ਉਹ ਪੰਜ ਹਜ਼ਾਰ ਕਰਾਇਆ ਹੈਗਾ।
ਅੱਛਾ,
ਹਾਂਜੀ ਹਾਂਜੀ
ਬਟ ਉੱਥੇ ਕੋਈ
ਮਤਲਬ ਇਹਨਾਂ ਫਾਈਨਲ ਡੀਲ
ਇਸ ਤੋਂ ਪਹਿਲੇ ਛੇ ਕੀਤੀ ਹੈ
ਨਹੀਂ ਦੇ ਕੇ ਏਦਾਂ ਹੀ ਮਿਲ ਗਏ ਤਾਂ ਮਤਲਬ ਉਹਨੂੰ
ਮਤਲਬ ਫਾਈਨਲ ਡੀਲ ਨਹੀਂ ਜਦੋਂ ਇਹਨਾਂ ਦੀ ਇੱਦਾਂ।
ਹਾਂਜੀ
It means ਉਹਨੂੰ ਇਹ ਜਿਹੜੇ ਪਿਸਟਲ ਮਿਲੇ ਆ, ਉੱਥੇ ਕੁਝ ਵੀ ਨਹੀਂ ਇਹਨੇ ਦਿੱਤਾ, ਐਜ਼ it is ਹੀ ਮਿਲ ਗਏ।
ਕੋਈ ਟੋਕਨ ਮਨੀ
ਮਤਲਬ ਇਹਨੂੰ ਉੱਥੇ ਜਾ ਕੋਈ
ਉੱਥੇ ਗਿਆ, ਆਪਣਾ ਨਾਮ ਦੱਸਿਆ ਤੇ।
ਨਹੀਂ ਨਹੀਂ ਵਹੀ ਨਹੀਂ ਨਹੀਂ ਵਹੀ ਮੈਂ ਕਹਿ ਰਿਹਾ ਨਾ ਕਿ ਮਨੀ ਜੋ ਹੈਗਾ, ਉਹਨੇ ਸੈਪਰੇਟਲੀ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਣੀ ਸੀ, ਉਹਨੂੰ ਸੈਪਰੇਟ ਕੋਈ ਟਾਸਕਿੰਗ ਹੋਈ ਹੈ।
ਹਾਂਜੀ, ਓਕੇ,
ਇਸ ਨੂੰ ਸੈਪਰੇਟ ਟਾਸਕਿੰਗ ਹੋਈ ਹੈ ਕਿ ਤੂੰ ਇਧਰ ਕਨਸਾਈਨਮੈਂਟ ਉਧਰ ਤੋਂ ਰਿਸੀਵ ਕਰਕੇ ਲਿਆ।
ਠੀਕ ਹੈ।
ਇਸ ਨੂੰ ਉਸ ਐਂਟੀਟੀ ਦਾ ਨਹੀਂ ਪਤਾ ਕਿ ਉਹਨੂੰ ਕੀ ਇਨਫੋਰਮ ਕੀਤਾ ਗਿਆ, ਕਿਸ ਤਰੀਕੇ ਦੇ। ਇਹਦਾ ਇਹੀ ਸੀਗਾ ਕਿ ਉਹਨੇ ਕਨਸਾਈਨਮੈਂਟ ਲੈ ਕੇ ਰਿਸੀਵ ਕਰਨੀ ਸੀ ਤੇ ਇਧਰ ਲੈ ਕੇ ਆਉਣੀ ਸੀ। ਇਹ ਕੋਈ ਵਾਰਦਾਤ ਤਾਂ ਨਹੀਂ ਇਸ ਚੀਜ਼ ਤੇ ਆਈ ਹੈਗੀ, ਬਟ ਆਪਾਂ ਪਹਿਲਾਂ ਹੀ ਆਪਰੇਸ਼ਨਲ ਇੰਟਰਸੈਪਟ ਕਰ ਲਿਆ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ ਆਪਾਂ ਇਹਨਾਂ ਨੂੰ ਵੈਪਨਸ ਨੂੰ ਫੜ ਲਿਆ ਹੈਗਾ।
ਫਾਇਰਿੰਗ ਕੋਈ ਛੇ ਸਾਡੇ ਨਾਲ ਕੋਈ
ਰੋਂਦ ਤਾਂ ਨਹੀਂ ਮਿਲੇ ਸਰ ਕੋਈ?
ਨਹੀਂ, ਐਮੂਨੀਸ਼ਨ ਇਸ 'ਚ ਰਿਕਵਰੀ ਨਹੀਂ ਹੋਈ।
ਰੌਂਦ ਵੀ।
ਤਾਂ ਉਹੀ ਮੈਂ ਕਹਿਣਾ ਚਾਹ ਰਿਹਾ ਨਾ ਕਿ ਆਪਰੇਸ਼ਨਲੀ ਵੈਪਨਸ, ਫਰਦਰ ਐਮੂਨੀਸ਼ਨ ਇਹਨਾਂ ਨੇ ਕਿਸ ਤਰ੍ਹਾਂ ਜੁਟਾਣਾ ਸੀਗਾ, ਕਿੱਥੇ ਅੱਗੇ ਇਹਨਾਂ ਦੀ ਟਾਰਗੇਟਿੰਗ ਦੀ ਕੀ, ਕਿੱਥੇ ਯੂਟਿਲਾਈਜ਼ ਹੋਣਾ ਸੀ, ਕਿਸ ਗੈਂਗ ਤੇ ਕਿਸ ਅੱਗੇ ਫਰਦਰ ਇਸ ਨੇ ਸੇਲ ਕਰਨੀ ਸੀਗੀ, ਤਾਂ ਉਹ ਤਾਂ ਉਸ ਤੇ ਪਹਿਲਾਂ ਹੀ ਆਪਾਂ ਫੜ ਲਏ ਵੈਪਨਸ।
ਬਲਕਰਨ ਦੀ ਐਜੂਕੇਸ਼ਨ ਸਰ ਕੀ ਆ? ਕੋਈ ਪੜਿਆ ਪੜਿਆ ਹੋਇਆ ਕੁਝ ਕਿ ਜਾਂ ਬਿਲਕੁਲ ਨਹੀਂ?
ਹੈ ਜੀ,
ਕੋਈ ਟੈਂਥ, ਪਲੱਸ ਟੂ ਜਾਂ ਗ੍ਰੈਜੂਏਟ, ਇਸ ਤਰ੍ਹਾਂ ਦੀ ਐਜੂਕੇਸ਼ਨ?
ਉਹ ਪਲੱਸ ਟੂ ਦੀ ਉਸਦੀ ਐਜੂਕੇਸ਼ਨ ਕੁਆਲੀਫਿਕੇਸ਼ਨ।
ਇਹਨਾਂ ਦਾ ਰਿਮਾਂਡ
ਸਰ, ਕੋਈ ਹੋਰ ਪਰਸਨ ਵੀ ਇਹਦੇ ਨਾਲ ਇਨਵੋਲਵ ਆ, ਇਹਦੇ ਨਾਲ, ਬਲਕਾਰ ਦੇ ਨਾਲ ਲੋਕਲ?
ਨਹੀਂ, ਇਸ ਤੇ ਹਾਲੇ ਤੱਕ ਤਾਂ ਇਹ ਸਟੈਂਡ ਅਲੋਨ ਖੁਦ ਹੀ ਕੰਸਾਈਨਮੈਂਟ ਲੈ ਕੇ ਆਇਆ ਸੀਗਾ, ਇਹ ਗੱਲ ਆਈ ਹੈ ਹਾਲੇ ਤੱਕ। It has happened in recent past ਕਿ ਕਾਫੀ ਜੋ ਇੱਕ ਸਾਲ 'ਚ ਪੰਜਾਬ ਤੇ ਟ੍ਰੈਂਡ ਹੈਗਾ ਕਿ ਐਮਪੀ ਦੇ ਕਾਫੀ ਜੋ ਹੈਗਾ ਨਾ, ਜੋ ਮੈਨੂਫੈਕਚਰਿੰਗ ਲੋਕਲ ਜੋ ਹੋ ਰਹੀ ਹੈਗੀ, ਉਹ ਉਹਨਾਂ ਦੀ ਵੈਪਨ ਜੋ ਐਮਪੀ ਤੋਂ ਲੈ ਕੇ ਆ ਰਹੇ ਉਹਨਾਂ ਦੇ, ਤੋ ਉਸਦਾ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਕੀ ਉਹਨਾਂ ਦੀ ਸਪੈਸੀਫਿਕ ਉਹ ਹੈਗੀ, ਬਟ ਓਬਵੀਅਸਲੀ ਕਿ ਐਮਪੀ ਤੋਂ ਲੈ ਕੇ ਆਏ ਹੈਗੇ ਤਾਂ ਮਲਟੀਪਲ ਮਤਲਬ ਸਟੇਟਸ ਹੈਗੀ ਹੈ। ਇਹ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਹੈਗੇ ਤਾਂ ਕਿ ਉਹ ਪਬਲਿਕ ਟਰਾਂਸਪੋਰਟ 'ਚ ਕਈ ਵਾਰ ਨਹੀਂ ਉਹ ਪਤਾ ਲੱਗਦਾ, ਚੈਕਿੰਗ ਹੁੰਦੀ। ਇੰਡੀਵਿਜੂਅਲ ਇੰਡੀਵਿਜੂਅਲ ਵਹੀਕਲ ਦੀ ਤਾਂ ਪ੍ਰੋਪਰਲੀ ਚੈਕਿੰਗ ਹੋ ਜਾਂਦੀ ਹੈ ਕਿ ਐਮਪੀ ਪੁਲਿਸ ਹੈ, ਰਾਜਸਥਾਨ ਪੁਲਿਸ ਹੈ, ਬਟ ਪਬਲਿਕ ਵਹੀਕਲ ਦੀ ਕਈ ਵਾਰ ਉਸ ਥਰੈਡ ਬੇਅਰ ਤਰੀਕੇ ਨਾਲ ਨਹੀਂ ਹੁੰਦੀ, ਤਾਂ ਇਹ ਬੜਾ ਕੰਸੀਲਡ ਵਿੱਚ ਲੈ ਕੇ ਆਉਂਦੇ ਹੈਗੇ ਬੈਗ 'ਚ ਕੱਪੜਿਆਂ 'ਤੇ, ਤਾਂ ਉਹ ਗੱਲ ਹੈਗੀ ਹੈ।
ਸਰ, ਕਿਸੇ ਸਰ, ਇਹ ਕਿਸੇ ਆਤੰਕੀ ਗਰੁੱਪ ਨਾਲ ਸੰਬੰਧਿਤ ਆ ਜਾਂ ਗੈਂਗ ਨਾਲ ਸੰਬੰਧਿਤ ਆ ਇਹ ਪਰਸਨ ਦੋਨੇ ਹੀ?
ਨਹੀਂ, ਦੇਖੋ, ਹਾਲੇ ਤੱਕ ਕੋਈ ਟੈਰਰ ਐਂਗਲ ਸਾਹਮਣੇ ਨਹੀਂ ਆਇਆ ਹੈਗਾ, ਬਟ ਉਹ ਮਨੀ ਤੇ ਹੀ ਫਰਦਰ ਕੁਐਸਚਨਿੰਗ ਤੇ ਕਲੀਅਰ ਹੋਣਾ।
ਕੋਈ ਗੈਂਗ? ਕਿਸੇ ਗਰੁੱਪ ਨਾਲ ਨਾ?
ਤੇ ਇਹ ਤੋਂ ਮਨੀ ਦੇ ਕਹਿਣ ਤੇ ਹੀ ਚੱਲ ਰਿਹਾ ਸੀਗਾ ਹਾਲੇ ਤੱਕ। ਤਾਂ ਮਨੀ ਆਬਵੀਅਸਲੀ ਜੋ ਗੈਂਗ ਤੋਂ ਇਨਵੋਲਵਮੈਂਟ ਹੈਗੀ ਹੈ, ਜੋ ਵੈਪਨਸ ਦੇ ਟ੍ਰੇਡ ਤੇ ਹੈਗੀ ਹੈ ਇਨਵੋਲਵ।
ਸਰ, ਕਿੰਨੇ ਦਿਨ ਦਾ ਰਿਮਾਂਡ ਹਾਸਲ ਕੀਤਾ?
ਇਹ ਤਿੰਨ ਦਿਨ ਦੀ ਇਹਦੀ ਕਸਟਡੀ ਸਿਕਿਉਰ ਕੀਤੀ ਗਈ ਸੀ, ਤੋ ਇਹਦੀ ਕੱਲ੍ਹ ਇਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਮੰਨੂ ਨੂੰ ਲਿਆਵਾਂਗੇ।
ਠੀਕ ਹੈ।